ਫਿਰੋਜ਼ਪੁਰ ਦੇ ਵਿੱਚ ਇਸ ਟਾਈਮ ਬਹੁਤ ਭਾਰੀ ਸੇਲ ਲੱਗਣ ਜਾ ਰਹੀ ਆ, ਵਿੰਟਰ ਧਮਾਕਾ ਸੇਲ, ਜਿਸ ਵਿੱਚ ਆਪਾਂ ਵੱਧ ਤੋਂ ਵੱਧ ਅੱਸੀ ਪਰਸੈਂਟ ਤੋਂ ਲੈ ਕੇ ਨੱਬੇ ਪਰਸੈਂਟ ਤੱਕ ਦੀ ਛੂਟ ਮਿਲ ਰਹੀ ਆ। ਬਹੁਤ ਹੀ ਕੁਆਲਿਟੀ ਵਧੀਆ ਤੇ ਕਿਫਾਇਤਾ। ਵੱਧ ਤੋਂ ਵੱਧ ਜਲਦੀ ਤੋਂ ਜਲਦੀ ਫਿਰੋਜ਼ਪੁਰ ਸ਼ਹਿਰ ਮਨਜੀਤ ਪੈਲਸ ਦੇ ਵਿੱਚ ਜਲਦੀ ਪਹੁੰਚੋ ਤੇ ਜਲ ਪਹਿਲਾਂ ਆਓ, ਪਹਿਲਾਂ ਪਾਓ। ਮਾਲ ਰੋਡ, ਮੋਦੀ ਮਿਲ ਮਾਲ ਰੋਡ ਦੇ ਉੱਪਰ ਆਪਾਂ ਇਸ ਟਾਈਮ ਦੇਖ ਰਹੇ ਹਾਂ, ਇੱਕ ਸੌ ਉਣੰਜਾ ਰੁਪਏ ਵਿੱਚ ਸਟਾਰਟਿੰਗ, ਉਸ ਤੋਂ ਬਹੁਤ ਸਸਤਾ ਜਿਹੜਾ ਕਿਫਾਇਤੀ ਕੱਪ ਜਿਹੜੇ ਕ ਬਹੁਤ ਹੀ ਵਧੀਆ ਕੱਪੜੇ ਦੀ ਸੇਲ ਜਿਹੜੀ ਲੱਗਣ ਜਾ ਰਹੀ ਆ, ਵਿੰਟਰ ਵਿੰਟਰ ਸੇਲ। ਜਲਦੀ ਆਓ, ਜਲਦੀ ਪਾਓ। ਆਪਾਂ ਦੇਖ ਰਹੇ ਹਾਂ ਇਹਦੇ ਵਿੱਚ ਇਸ ਤੋਂ ਆਸਤਾ ਹੋਰ ਵੀ ਵਧੀਆ ਕੱਪੜੇ ਵੀ ਆਪਾਂ ਇੱਥੋਂ ਲੈ ਸਕਦੇ ਹਾਂ। ਧਮਾਕਾ ਸੇਲ ਫਿਰੋਜ਼ਪੁਰ ਦੇ ਵਿੱਚ, ਵਿੰਟਰ ਧਮਾਕਾ ਸੇਲ, ਪਹਿਲਾਂ ਆਓ, ਪਹਿਲਾਂ ਪਾਓ। ਮਾਲ ਰੋਡ, ਮੋਦੀ ਰੋਡ, ਮੋਦੀ ਮਿਲ ਮਾਲ ਰੋਡ ਦੇ ਉੱਪਰ ਮਨਜੀਤ ਪੈਲਸ ਦੇ ਵਿੱਚ ਦੇਖ ਰਹੇ ਸੇਲ ਲੱਗ ਚੁੱਕੀ ਅੱਜ ਤਿੰਨ ਜਨਵਰੀ ਦੋ ਹਜ਼ਾਰ ਛੱਬੀ, ਛੇ ਜਨਵਰੀ ਦੋ ਹਜ਼ਾਰ ਛੱਬੀ ਤੱਕ ਧਮਾਕਾ ਸੇਲ। ਪਹਿਲੇ ਆਓ, ਪਹਿਲੇ ਪਾਓ, ਇੱਕ ਸੌ ਉਣੰਜਾ ਰੁਪਏ ਵਿੱਚ ਵਿੰਟਰ ਸਟਾਰਟਿੰਗ ਸੇਲ। ਸੇਲ ਸ਼ੁਰੂ ਹੋ ਚੁੱਕੀ ਹੈ ਫਿਰੋਜ਼ਪੁਰ ਸ਼ਹਿਰ ਦੇ ਵਿੱਚ, ਮਨਜੀਤ ਪੈਲਸ ਆਊਟਸਾਈਡ ਦਿੱਲੀ ਗੇਟ ਬਾਹਰ ਮਨਜੀਤ ਪੈਲਸ ਦੇ ਵਿੱਚ, ਮੋਦੀ ਮਿਲ ਰੋਡ, ਫਿਰੋਜ਼ਪੁਰ ਸ਼ਹਿਰ, ਮਨਜੀਤ ਪੈਲਸ ਫੇਮਸ ਪੈਲਸ ਦੇ ਵਿੱਚ। ਪਹਿਲੇ ਆਓ, ਪਹਿਲੇ ਪਾਓ। ਮੋਦੀ ਮਿਲ ਦੇ ਵਿੱਚ ਇਸ ਟਾਈਮ ਸੇਲ ਲੱਗ ਚੁੱਕੀ ਹੈ ਅੱਜ ਤਿੰਨ ਜਨਵਰੀ ਦੋ ਹਜ਼ਾਰ ਛੱਬੀ, winter sale, gents, ladies, kids wear। ਜਲਦੀ ਆਓ, ਪਹਿਲੇ ਆਓ, ਪਹਿਲੇ ਪਾਓ। ਸਟਾਰਟਿੰਗ ਇੱਕ ਸੌ ਉਣੰਜਾ ਰੁਪਏ। ਫਿਰੋਜ਼ਪੁਰ ਸ਼ਹਿਰ, ਮਨਜੀਤ ਪੈਲਸ, ਮੋਦੀ ਮਿਲ ਰੋਡ, ਫਿਰੋਜ਼ਪੁਰ ਸ਼ਹਿਰ ਦੇ ਵਿੱਚ ਭਾਰੀ ਸੇਲ। ਪਹਿਲੇ ਆਓ, ਪਹਿਲੇ ਪਾਓ।